ਨੇ ਦੇਖੀ ਨਹੀਂ। ਔਰ ਅਤਿਅੰਤ ਗਿਆਤ ਵਿਖੇ ਅਧਿਆਸ ਨਹੀਂ ਹੁੰਦਾ। ਜਿਹੜੀ ਚੀਜ਼ ਦੇਖੀ ਨਹੀਂ ਕਦੇ, ਸੱਪ ਕਿਸੇ ਨੇ ਦੇਖਿਆ ਨਹੀਂ, ਅਤਿਅੰਤ ਅਗਿਆਤ, ਉਹ ਸੱਪ ਲਾਗੇ ਪਿਆ, ਉਹਨੂੰ ਕੋਈ ਅਧਿਆਸ ਨਹੀਂ ਬਣਨਾ। ਰੱਸੀ ਦੇ ਵਿੱਚ ਅਧਿਆਸ ਸੱਪ ਦਾ ਨਹੀਂ ਹੋ ਸਕਦਾ। ਜੇ ਅਤਿਅੰਤ ਗਿਆਤ ਹੈ, ਰੱਸੀ ਪਈ ਹੈ ਤੇ ਉਹਦੇ 'ਚ ਸੱਪ ਦਾ ਫੇਰ ਵੀ ਭਰਮ ਨਹੀਂ ਪੈਦਾ ਹੋਣਾ। ਇਹ ਉਹਨੇ ਗੱਲ ਕਹੀ ਸੀ। ਅਧਿਆਸ ਦੇ ਲੋਭ ਵਿੱਚ ਬ੍ਰਹਮ ਵਿੱਚ ਸਾਮਾਨਯ ਤੇ ਵਿਸ਼ੇਸ਼ ਭਾਵ ਅੰਗੀਕਰੇਗਾ ਤਾਂ ਸਿਧਾਂਤ ਦਾ ਤਿਆਗ ਹੋਊਗਾ। ਇੱਧਰ ਬੈਠਦਾ ਲਾਗੇ ਜਾਣ ਕੇ, ਇੱਧਰ ਕੋ ਪਿੱਛੇ ਬੈਠਦਾ। ਉਹਨੇ ਫਿਰ ਹੁਣ ਉਹਨੇ ਕਿਹਾ ਕੇਵਲ ਕਰਮ ਸੇ ਮੋਕਸ਼ ਹੋਵੇ। ਹੁਣ ਮੋਕਸ਼ ਦੀ ਕਰਮ ਦੀ ਫਿਲਾਸਫੀ ਚੱਲੀ ਹੈ। ਸੱਤੇ ਬੰਧ ਕੀ ਗਿਆਨ ਤੇ ਨਹੀਂ ਨਿਵਰਤੀ ਸਮੂਹ ਸੰਯੁਕਤ, ਨਿੱਤਿ ਕਰਮ ਸੰਤਤ ਕਰੈ ਭਇਓ ਚਾਹੇ ਜੋ ਮੁਕਤ। ਜਿਹੜਾ ਆਦਮੀ ਸੰਸਾਰ ਦੇ ਵਿੱਚ ਮੁਕਤੀ ਚਾਹੁੰਦਾ, ਕਹਿੰਦੇ ਉਹ ਨਿਤ ਕਰਮ ਜਿਹੜੇ ਆ ਨਾ ਹਮੇਸ਼ਾ ਕਰਦਾ ਰਹੇ। ਫਿਰ ਉਹਨਾਂ ਅੱਗੇ ਕਿਹਾ ਸੀ ਭਈ ਕਰਮ ਜਿਹੜੇ ਦੋ ਪ੍ਰਕਾਰ ਦੇ ਆ, ਬੇਹਤ ਕਰਮ ਤੇ ਅਵਿਹਤ ਕਰਮ। ਇਹਨਾਂ ਨੂੰ ਸਮਝਣ ਵਾਲੇ ਇੱਕ ਗੱਲ ਚੇਤੇ ਰੱਖੋ, ਬੇਹਤ ਕਰਮ ਉਹ ਜਿਹਨੂੰ ਸ਼ਾਸਤਰ, ਗੁਰੂ ਲੋਕ, ਸੰਤ ਲੋਕ, ਪਰਮੇਸ਼ਰ ਦੇ ਪਿਆਰੇ ਜਿਸ ਕੰਮ ਨੂੰ ਕਰਨ ਵਾਸਤੇ ਕਹਿੰਦੇ ਨੇ, ਉਹ ਬੇਹਤ ਕਰਮ ਹੈ। ਅਵਿਹਤ ਕਰਮ ਉਹ ਹੈ ਜਿਹਨੂੰ ਇਹ ਸਾਰੇ ਕੰਮ ਕਰਨ ਨੂੰ ਮਨਾ ਕਰਦੇ ਆ। ਲੋਭ, ਲਾਲਚ, ਕ੍ਰੋਧ, ਹੰਕਾਰ, ਈਰਖਾ, ਦ્વੈਸ਼, ਨਿੰਦਿਆ, ਕਾਮ, ਸਾਰੇ ਇਹਨਾਂ ਨੂੰ, ਸਾਰੇ ਜਿੰਨੇ ਉਹ ਮਨਾ ਕਰਦੇ ਵੀ ਨਾ ਕਰੋ। ਇਹ ਅਵਿਹਿਤ ਹੈ। ਸੁੱਚ, ਸੰਜਮ, ਦਇਆ, ਧਰਮ, ਤੀਰਥ, ਬ੍ਰਤ, ਨੇਮ, ਨਿਜਮ, ਅਹਿੰਸਾ, ਇਹ ਸਾਰੇ ਦੈਵੀ ਸੰਪਦਾ ਦੇ ਗੁਣ ਹੈ, ਇਹ ਬੇਹਿਤ ਕਰਮ। ਹੁਣ ਇੱਕ ਕਹਿੰਦਾ ਉਹ ਪਾਪ ਨਾਸ ਦੇ ਨਿਮਿਤ ਇਹਨੇ ਥੋੜਾ ਜਿਹਾ ਉਹਨੂੰ ਕੀਤਾ, ਮੈਂ ਤੁਹਾਨੂੰ ਸ਼ਾਰਟ ਵਿੱਚ ਦੱਸਿਆ, ਇਹ ਤੁਸੀਂ ਪੜ੍ਹ ਲਿਓ ਵੀ ਪਾਪ ਕਰਮ ਦੇ ਨਿਮਿਤ ਨਾਸ ਕਰਨ ਵਾਸਤੇ ਕਿਹੜੇ ਕਰਮ ਕਰਨਾ, ਤੇ ਇਹ ਆਏਗਾ ਤੁਹਾਡੇ। ਉਸ ਤੋਂ ਬਾਅਦ ਹੁਣ ਉਹ ਨਿਤ ਕਰਮ ਜਿਹੜਾ ਬੇਹਤ ਕਰਮ ਹੈ, ਉਹ ਚਾਰ ਪ੍ਰਕਾਰ ਦਾ। ਬੇਹਤ ਕਰਮ ਚਾਰ ਪ੍ਰਕਾਰ ਦਾ ਹੈ। ਇੱਕ ਤਾਂ ਹੈਗਾ ਪ੍ਰਾਸ਼ਚਿਤ ਕਰਮ, ਜਿੱਦਾਂ ਕੋਈ ਪਾਪ ਕਰਮ ਹੋ ਗਿਆ, ਕਿਸੇ ਕੋਲੋਂ ਗਊ ਰਾਤ ਨੂੰ ਬੰਨੀ, ਗਊ ਮਰ ਗਈ, ਉਹਨੂੰ ਕਹਿੰਦੇ ਤੂੰ ਗੰਗਾ ਨਹਾ ਕੇ ਆ, ਨਾਲੇ ਉੱਥੇ ਜਾ ਭੇਵੇ ਜਾ ਪ੍ਰਾਸ਼ਚਿਤ, ਇਹ ਪ੍ਰਾਸ਼ਚਿਤ ਕਰਮ ਹੈ। ਫਿਰ ਜਿੱਦਾਂ ਬੰਦਾ ਬੈਠਾ ਜਿੱਦਾਂ ਨਹੁੰ ਕਰੀ ਜਾਂਦਾ ਜਾਂ ਕੱਖ ਤੋੜਦਾ ਜਾਂ ਮਿੱਟੀ ਦਾ, ਇਹ ਕਰਮ ਨਹੀਂ ਗਿਣਿਆ ਜਾਂਦਾ, ਸੁਭਾਵਿਕ ਕੁਛ ਨਹੀਂ ਗਿਣਿਆ। ਜਿਹੜਾ ਅਸੀਂ ਕਰਮ ਕਿਸੇ ਚੀਜ਼ ਦੀ ਸਕਾਮਤਾ ਵਾਸਤੇ ਕਰਦੇ ਹਾਂ, ਭਾਵ ਕਿਸੇ ਦੇ ਪੁੱਤਰ ਹੈ ਨਹੀਂ, ਉਹ ਅਖੰਡ ਪਾਠ ਕਰਾਉਂਦਾ, ਇਹ ਸਕਾਮ ਕਰਮ ਹੈ।
ਜਿਹੜਾ ਅਸੀਂ ਕੋਈ ਇੱਛਾ ਰੱਖ ਕੇ ਵੀ ਨਹੀਂ, ਕਹਿੰਦੇ ਪ੍ਰਭੂ ਮਰਜ਼ੀ ਨਾਲ ਕਰ ਦੋ, ਪਾਠ ਕਰੋ, ਉਹ ਨਿਸ਼ਕਾਮ ਕਰਮ ਹੈ। ਜਿਸ ਕੰਮ ਨੂੰ ਕਰਨ ਦੇ ਪਿੱਛੇ ਸਾਡੀ ਇੱਛਾ ਹੈ ਵੀ ਸਾਨੂੰ ਆਹ ਕੁਝ ਪ੍ਰਾਪਤ ਹੋ ਜਾਏ, ਉਹ ਤਾਂ ਸਕਾਮ ਕਰਮ ਹੈ। ਜਿਸ ਕਰਮ ਕਰਨ ਪਿੱਛੇ ਸਾਡੀ ਕੋਈ ਇੱਛਾ ਨਹੀਂ ਹੈ, ਸਾਨੂੰ ਕੁਝ ਨਹੀਂ ਚਾਹੀਦਾ, ਉਹ ਨਿਸ਼ਕਾਮ ਕਰਮ ਹੈ। ਇਹਦੇ ਚ ਅੱਗੇ ਆ ਗਿਆ ਨਿਮਿਤ ਕਰਮ ਔਰ ਨਿਤ ਕਰਮ। ਹਮੇਸ਼ਾ ਜਿੱਦਾਂ ਅਸੀਂ ਸਵੇਰੇ ਇਸ਼ਨਾਨ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਦੇ ਮੱਥਾ ਟੇਕਣਾ, ਜਪਜੀ ਸਾਹਿਬ ਪੜ੍ਹਨਾ ਹੈ, ਸਫਾਈ ਕਰਨੀ ਹੈ, ਰੁਮਾਲ ਠੀਕ ਕਰਨੀ, ਇਹ ਸਾਡਾ ਨਿੱਤ ਦਾ ਕਰਮ ਹੈ। ਨਿਮਿਤ ਕਰਮ ਉਹ ਹੈ ਜਦੋਂ ਕਿਸੇ ਪ੍ਰਾਪਯ ਕੰਮ ਪ੍ਰਾਪਤ ਕਰਨ ਵਾਸਤੇ ਕਿਸੇ ਚੀਜ਼ ਨੂੰ ਉਹ ਕੰਮ ਕੀਤਾ ਜਾਏ, ਨਿਮਿਤ ਕਰਮ। ਹੁਣ ਅੱਗੇ ਇਹਨਾਂ ਦਾ ਵਿਵੇਚਨ ਕੀਤਾ, ਪਾਪ ਕੀਤੇ ਪਾਪ ਸੇ ਨੂੰ ਖਤਮ ਕਰਨੇ ਨਿਮਿਤ ਕਰਮ ਹੈ। ਹਾਂ, ਇਹਦੇ ਅੱਗੇ ਵੀ ਦੱਸਿਆ ਵੀ ਜਿਹੜਾ ਸੰਨਿਆਸੀ ਹੈ, ਭੁੱਲ ਕੇ ਉਹਨੇ ਦਰੱਬ ਨੂੰ ਹੱਥ ਲਾਤਾ। ਅੱਜ ਤੁਸੀਂ ਸੰਨਿਆਸੀਆਂ ਨੂੰ ਪੈਸੇ ਨਾ ਦਿਓ ਤਾਂ ਗਾਲਾਂ ਕੱਢਦੇ। ਅੱਗੇ ਸੰਨਿਆਸੀ ਦਾ ਪੈਸੇ ਨੂੰ ਹੱਥ ਲੱਗ ਜਾਏ ਤਾਂ ਉਹਨੂੰ 3 ਦਿਨ ਦਾ ਉਪਵਾਸ ਵਰਤ ਰੱਖਣਾ ਪੈਂਦਾ ਹੈ। ਫਲ ਦੇ ਨਿਮਿਤ ਵਿਧਾਨ ਜਿਹੜਾ ਕੀਤਾ ਉਹਨੂੰ ਕਾਮਯ ਕਰਮ ਕਹਿੰਦੇ ਆ। ਹਾਂ, ਸਵਰਗ ਕਾਮ ਕੂ ਅਗਨੀਹੋਤਰੀ ਸੋਮ ਜੱਗ ਕਿਹਾ, ਯਾਨੀ ਜਦੋਂ ਪੁੱਤਰ ਦੀ ਪ੍ਰਾਪਤੀ ਲਈ, ਕਿਤੇ ਜਿੱਤ ਦੀ ਪ੍ਰਾਪਤੀ ਲਈ, ਉਹ ਸਾਰੇ ਸਕਾਮ ਕਰਮ ਹੈ। ਜਾਂ ਕਰਮ ਕੇ ਨਹੀਂ ਕੀਏ ਤੇ ਪਾਪ ਹੋਵੇ, ਤੋ ਕੀਏ ਸੇ ਪੁੰਨ ਪਾਪ ਫਲ ਹੋਵੇ ਨਹੀਂ, ਉਹਦਾ ਜਾ ਕਾ ਸਦਾ ਹੀ ਵਿਧਾਨ ਹੈ, ਉਹਨੂੰ ਨਿਤ ਕਰਮ, ਨਿਮਿਤ ਕਰਮ ਕਹਿੰਦੇ ਆ। ਜਿਸ ਕਰਮ ਦੇ ਕਰਨੇ ਨਾਲ ਨਾ ਤਾਂ ਪਾਪ ਹੋਵੇ ਤੇ ਨਾ ਪੁੰਨ ਹੀ ਹੋਵੇ, ਉਹ ਕਿਸੇ ਨਿਮਿਤ ਨੂੰ ਲੈ ਕੇ ਕੀਤਾ ਜਾਂ ਨਿਮਿਤ ਕਰਮ ਕਹਿੰਦੇ ਨੇ। ਜੈਸੇ ਗ੍ਰਹਿਣ ਲੱਗਾ ਹੋਵੇ, ਕਹਿੰਦੇ ਦਾਨ ਕਰੋ, ਸ਼ਰਾਧ ਆਇਆ, ਕਹਿੰਦੇ ਰੋਟੀ ਪਾਣੀ ਖਿਲਾਓ, ਕੱਪੜਾ ਦਿਓ, ਜੁੱਤੀ ਦਿਓ, ਦਾਨ ਕਰੋ, ਇਹ ਨਿਮਿਤ ਕਰਮ ਹੈ। ਤੋ ਬਿਰਧ ਅਵਸਥਾ, ਜਾਤੀ ਬਿਰਧ, ਆਸ਼ਰਮ ਬਿਰਧ, ਵਿਦਿਆ ਬਿਰਧ, ਧਰਮ ਬਿਰਧ, ਗਿਆਨ ਬਿਰਧ, ਹਾਂਜੀ, ਇਹ ਜਿਹੜੇ ਪੁਰਸ਼ ਹੈ ਉਹ ਜਦੋਂ ਆਉਣ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਉੱਠ ਕੇ ਉਹਨਾਂ ਨੂੰ ਜਿਹੜਾ ਨਾ ਸਤਿਕਾਰ ਦਈਏ। ਇਹ ਜਿਹੜੇ ਕਰਮ ਹੈ ਇਹ ਉੱਤਮ ਕਰਮ ਨੇ ਔਰ ਇਹਨਾਂ ਨੂੰ ਅਸੀਂ ਨਿਤ ਕਰਮ ਵਿੱਚ ਗਿਣਦੇ ਹਾਂ। ਹੁਣ ਇਹ ਵੀ ਚੀਜ਼ ਚੇਤੇ ਰੱਖਣ ਵਾਲੀ ਹੈ ਕਿ ਆਦਮੀ ਛੇ ਪ੍ਰਕਾਰ ਦੇ ਆਦਮੀ ਜਿਹੜੇ ਆ ਉਹ ਸਤਿਕਾਰ ਦੇ ਕਾਬਲ ਹੈ। ਇੱਕ ਜਾਤੀ ਬਿਰਧ, ਜਿੱਦਾਂ ਬ੍ਰਾਹਮਣ ਹੈ, ਬ੍ਰਾਹਮਣ ਦੀ ਹਮੇਸ਼ਾ ਹੁਣ ਤੱਕ ਪੂਜਾ ਹੁੰਦੀ ਆਈ ਹੈ। ਫਿਰ ਆਯੂ ਬਿਰਧ, ਉਮਰ ਚ ਵੱਡਾ ਜਿਹੜਾ, ਜਾਤੀ ਬਿਰਧ, ਆਯੂ ਬਿਰਧ, ਫਿਰ ਆਸ਼ਰਮ ਬਿਰਧ, ਜਿੱਦਾਂ ਸਾਡੇ ਨਿਆਣੇ ਰੋਟੀ ਲੈਣ ਜਾਂਦੇ, ਢੋਲੂ ਲੈਣ ਜਾਂਦਾ, ਤੇ ਬਜ਼ੁਰਗ ਜਿਹੜਾ ਕਹਿੰਦਾ, "ਉਹ ਧੀਏ ਰੋਟੀ ਦੇ, ਬਾਬਾ ਰੋਟੀ ਲੈਣ ਆਇਆ।" ਹੈ ਤਾਂ ਉਹਦੇ ਪੋਤਰੇ ਦੀ ਉਮਰ ਤੋਂ ਛੋਟਾ, ਉਹਨੂੰ ਬਾਬਾ ਕਹਿੰਦੇ, ਆਸ਼ਰਮ ਬਿਰਧ ਕਹਿੰਦੇ। ਜਾਤੀ ਬਿਰਧ, ਆਯੂ ਬਿਰਧ, ਆਸ਼ਰਮ ਬਿਰਧ, ਫੇਰ ਆ ਗਿਆ ਵਿੱਦਿਆ ਬਿਰਧ। ਜਿਹੜਾ ਬਾਬਾ ਅਨਪੜ੍ਹ ਹੈ, ਉਹ ਤਾਂ ਬੀਏ ਪਾਸ ਹੈ, ਵਿੱਦਿਆ ਬਿਰਧ ਆ ਗਿਆ। ਫਿਰ ਧਰਮ ਬਿਰਧ, ਜਿਹੜਾ ਧਰਮੀ ਪੁਰਸ਼ ਹੈ, ਉਸ ਤੋਂ ਬਾਅਦ ਫਿਰ ਗਿਆਨ ਬਿਰਧ ਜਿਹੜਾ ਪੁਰਸ਼ ਹੈ, ਜਿਹਦਾ 5 ਬਰਖ ਕੋ ਧਰੂ ਬਾਰਕ ਹਰ ਸਿਮਰਤ ਅਵਰ ਟਾਰੇ, ਉਹ ਗਿਆਨ ਬਿਰਧ ਹੈ, ਉਹ ਸਾਰਿਆਂ ਦੇ ਸਤਿਕਾਰ ਕਰਨ ਦੇ ਕਾਬਲ ਹੈ। विद्या शब्द में शास्त्र ज्ञान का ग्रहण है और ज्ञान शब्द में अपरोक्ष विद्या का ग्रहण है। पूर्व पुरुष से उत्तर उत्तर उत्तम है। ਯਾਨੀ ਬਿਰਧ ਅਵਸਥਾ ਨਾਲੋਂ ਜਾਤੀ ਬਿਰਧ ਵਾਲਾ, ਜਾਤੀ ਬਿਰਧ ਨਾਲੋਂ ਆਸ਼ਰਮ ਬਿਰਧ ਵਾਲਾ, ਆਸ਼ਰਮ ਬਿਰਧ ਨਾਲੋਂ ਵਿੱਦਿਆ ਬਿਰਧ ਵਾਲਾ, ਵਿੱਦਿਆ ਬਿਰਧ ਨਾਲੋਂ ਧਰਮ ਬਿਰਧ ਵਾਲਾ, ਔਰ ਸਾਰਿਆਂ ਤੋਂ ਵੱਡਾ ਜਿਹੜਾ ਆਤਮ ਗਿਆਨ ਬਿਰਧ ਹੈ, ਉਹ ਵੱਡਾ ਹੈ, ਉੱਤਮ ਹੈ। ਕਹਿੰਦਾ ਜਿਸ ਕਰਮ ਦੇ ਨਾ ਕੀਤੇ ਨਾਲ ਪਾਪ ਹੋਵੇ, ਜਾਂ ਕਿ ਨਹੀਂ ਕੀਏ ਸੇ ਪਾਪ ਹੋਵੇ, ਕੀਏ ਸੇ ਫਲ ਹੋਵੇ ਨਹੀਂ, ਸੋ ਸਦਾ ਜਿਹਦਾ ਵਿਧਾਨ ਬਣਾਇਆ ਵੀ ਕਰਨਾ ਚਾਹੀਦਾ, ਉਹਨੂੰ ਨਿੱਤ ਕਰਮ ਕਹਿੰਦੇ ਆ। ਇਸ ਰੀਤੀ ਸੇ ਚਾਰ ਪ੍ਰਕਾਰ ਦੇ ਕਰਮ ਹਨ, ਵਿਹਿਤ ਕਰਮ ਨੇ, ਔਰ ਨਿਸ਼ਿੱਧ ਮਿਲ ਕੇ ਪੰਜ ਪ੍ਰਕਾਰ ਦਾ ਕਰਮ ਹੈ। ਚਾਰ ਪ੍ਰਕਾਰ ਦੇ ਕਰਮ ਤਾਂ ਇਹ ਹੋ ਗਏ, ਪੰਜਵਾਂ ਨਿਖੇਧ ਕਰਮ, ਵਿਹਿਤ ਕਰਮ ਰਲਾ ਲਓ ਤੇ ਯਾਨੀ ਕਰਮ ਦੇ ਪੰਜ ਪ੍ਰਕਾਰ ਦਾ ਕਰਮ ਹੈ। ਨਿਤ ਕਰਮ, ਨਿਮਿਤ ਕਰਮ, ਪ੍ਰਾਇਸ਼ਚਿਤ ਕਰਮ, ਵਿਹਿਤ ਕਰਮ ਵਿੱਚ ਆਉਂਦੇ ਆ ਤੇ ਅਵਿਹਿਤ ਕਰਮ ਵਿੱਚ ਮਾੜੇ ਕਰਮ ਸਾਰੇ ਆਉਂਦੇ ਆ। ਮੋਕਸ਼ ਕੀ ਇੱਛਾਵਾਨ ਪੁਰਸ਼ ਜਿਹੜਾ ਹੈ, ਉਹ ਕਾਮਯ ਔਰ ਨਿਖੇਧ ਕਰਮ ਨਾ ਕਰੇ। ਜਿਹੜਾ ਪੁਰਸ਼ ਮੁਕਤੀ ਚਾਹੁੰਦਾ ਹੈ, ਉਹ ਕਾਮਯ ਕਰਮ, ਹੁਣ ਪੁੱਤ ਦੀ ਕੀ ਲੋੜ ਹੈ, ਜੱਗ ਕਰਨ ਦੀ ਕੀ ਲੋੜ ਹੈ, ਕਾਮਯ ਕਰਮ ਨਾ ਕਰੇ ਔਰ ਨਿਖੇਧ ਕਰਮ ਵੀ ਨਾ ਕਰੇ। ਜੇ ਨਿਖੇਧ ਬੁਰੇ ਕਰਦਾ, ਬੱਕਰੇ ਵੱਢਦਾ ਹੈ, ਚੋਰੀ ਕਰਦਾ, ਠੱਗੀ ਕਰਦਾ, ਸ਼ਰਾਬ ਪੀਂਦਾ, ਮੀਟ ਕਰਦਾ, ਉਹ ਤਾਂ ਨਿਖੇਧ ਕਰਮ ਕਰਦਾ, ਉਹਨੂੰ ਮੁਕਤੀ ਕਿੱਥੇ? ਮੁਕਤੀ ਦੀ ਚਾਹਨਾ ਵਾਲਾ ਪੁਰਸ਼ ਉਹ ਕੀ ਕਰੇ? ਕਾਮਯ ਕਰਮ ਵੀ ਨਾ ਕਰੇ ਤੇ ਨਿਖੇਧ ਕਰਮ ਵੀ ਨਾ ਕਰੇ। ਕਹੋ ਕਿ ਕਾਮਯ ਕਰਮ ਤੇ ਉੱਤਮ ਲੋਕ ਕੋ ਜਾਵੇ, ਸਵਰਗ ਵਗੈਰਾ ਮਿਲੂਗਾ ਜਾਂ ਉਸ ਨੂੰ ਰਾਜ ਸੱਤਾ ਮਿਲ ਜਾਏਗੀ। ਨਿਖੇਧ ਸੇ ਨੀਚ ਲੋਕ ਕੋ ਜਾਵੇ ਹੈ, ਮਾੜੇ ਕਰਮ ਕਰੂਗਾ, ਲੋਕੀ ਵੀ ਉਹਨੂੰ ਬੁਰਾ ਕਹਿਣਗੇ। ਜਾਂ ਤੇ ਦੋਨੋਂ ਕੋ ਤਿਆਗ ਕਰੇ ਔਰ ਨਿਤ ਕਰਮ ਸਦਾ ਹੀ ਕਰਦਾ ਰਹੇ। ਜਿਹੜਾ ਨਿਤ ਦੇ ਕਰਮ ਕਰਨਾ, ਇਸ਼ਨਾਨ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ 'ਚ ਜਾਣਾ, ਗੁਰੂ ਦੀ ਸ਼ਰਨ 'ਚ ਜਾਣਾ, ਸੇਵਾ ਕਰਨੀ, ਪਾਠ ਕਰਨਾ, ਨਿਤਨੇਮ ਕਰਨਾ, ਇਹ ਨਿਤ ਕਰਮ ਹਮੇਸ਼ਾ ਕਰੇ। ਨਿਮਿਤ ਕਰਮ ਉਦੋਂ ਕਰੇ ਜਦੋਂ ਕਿਸੇ ਚੀਜ਼ ਦਾ ਨਿਮਿਤ ਹੋਵੇ।
ਨਹੀਂ ਤਾਂ ਨਿਮਿਤ ਕਰਮ ਵੀ ਨਾ ਕਰੇ, ਕੋਈ ਲੋੜ ਨਹੀਂ। ਜੇ ਨਿਤ ਨਿਮਿਤ ਕਰਮ ਨਹੀਂ ਕਰੇ ਤੇ ਪਾਪ ਹੋਵੇਗਾ, ਤਾਂ ਪਾਪ ਸੇ ਨੀਚ ਜੋਨੀ ਨੂੰ ਜਾਊਗਾ। ਜਾਂ ਤੇ ਪਾਪ ਕੇ ਰੋਕਣੇ ਵਾਸਤੇ ਨਿੱਤ ਔਰ ਨਿਮਿਤ ਕਰਮ ਕਰਦਾ ਰਹੇ। ਤੁਸੀਂ ਨਿਮਿਤ ਕਰਮ ਨਹੀਂ ਕਰੋਗੇ, ਨਿਤ ਕਰਮ, ਲੋਕ ਕਹਿੰਦੇ ਯਾਰ ਨਾਸਤਕ ਹੈ, ਹੈਂ, ਗੁਰਦੁਆਰੇ ਵੀ ਨਹੀਂ ਜਾਂਦਾ, ਇਹ ਕੁਛ ਨਹੀਂ, ਪਸ਼ੂ ਬਿਰਤੀ ਹੈ। तो नित निमित्त कर्म का और फल का फल ना ही यही फल है, जो तिनके नहीं करने से पाप होवे सो तिनके करने से होवे नहीं। ਜਾਂ ਤੇ ਮੁਮੁਕਸ਼ੂ ਨਿੱਤ ਨਿਮਿਤ ਕਰਮ ਕਰਦਾ ਰਵੇ, ਔਰ ਜਿਹੜਾ ਕਦਾਚਿਤ ਪਰਮਾਦ ਸੇ ਨਿਖੇਧ ਕਰਮ ਹੋ ਜਾਵੇ, ਕਿਤੇ ਪਰਮਾਤਮਾ ਨਾਲ ਗੁੱਸੇ ਨਾਲ ਜਾਂ ਖੁਸ਼ੀ 'ਚ ਕੋਈ ਮਾੜਾ ਕਰਮ ਕਰ ਬੈਠੇ, ਤੋ ਤਾਂ ਕਾ ਦੋਸ਼ ਦੂਰ ਕਰਨ ਵਾਸਤੇ ਪ੍ਰਾਚਿਤ ਕਰਮ ਕਰੇ। ਜੇ ਭੁੱਲ ਭੁਲੇਖੇ ਹੀ, ਵੈਸੇ ਭੁੱਲ ਭੁਲੇਖੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਬਈ ਨਰ ਅਚੇਤ ਪਾਪ ਤੋਂ ਡਰ ਰਹੇ, ਜਾਣ ਕੇ ਤਾਂ ਪਾਪ ਅਸੀਂ ਕਰਮ ਕਰਦੇ ਹਾਂ, ਅਚਾਚੇਤੀ ਵੀ ਕਰ ਦਿੰਦੇ ਹਾਂ। ਹੇ ਮਨੁੱਖ, ਤੂੰ ਅਚਾਚੇਤੀ ਦੁੱਖ ਤੋਂ ਵੀ ਡਰ। ਜਿਹੜਾ ਅਚਾਚੇਤੀ ਸਾਤੋਂ ਪਾਪ ਹੋ ਗਿਆ, ਉਹਦੇ ਵਾਸਤੇ ਵੀ ਨਿਮਿਤ ਕਰਮ ਕਰਨਾ ਜਿਹੜਾ ਹੈ ਨਾ, ਉਹ ਬਣਦਾ ਹੈ, ਠੀਕ ਹੈ। ਫਿਰ ਉਹਦੇ ਵਾਸਤੇ ਪ੍ਰਾਚਿਤ ਕਰਮ ਕਰੇ। ਜੇ ਨਿਖੇਧ ਕਰਮ ਨਹੀਂ ਕੀਤਾ ਤਾਂ ਵੀ ਜਨਮਾਂਤਰ ਕੇ ਜੋ ਪਾਪ ਕਰਮ ਹੈਗੇ, ਪਤਾ ਨਹੀਂ ਉਹ ਪਿੱਛੇ ਕਾਹਦੇ ਕਿਹੜੇ ਸਾਡੇ ਪਾਪ ਕਰਮ ਹੈ, ਉਹਨਾਂ ਦੀ ਨਿਵਰਤੀ ਵਾਸਤੇ, ਉਹਨਾਂ ਦੂਰ ਕਰਨ ਵਾਸਤੇ ਪ੍ਰਾਚਿਤ ਕਰਮ ਕਦੇ ਕਦੇ ਕਰ ਲਵੇ। ਸਾਰਗ ਸਾਹਿਬ ਲਈ ਚਾਹੁੰਦਾ ਸੀ ਵੀ ਇੰਦਰ ਸੋ ਹੈ ਇੰਦੀਵਰ, ਨਾਗ ਸੋ ਹੈ ਸ਼ਲੋਕ ਸੀ ਮਨੀ ਉਹਦੇ ਚ, ਤੇ ਹੋਮ ਸੋ ਹੈ ਜਗ। ਹਾਂਜੀ, ਤੇ ਜਿਹੜਾ ਪੁਰਸ਼ ਕਿਸੇ ਨੇ ਕੋਈ ਮਾੜਾ ਕਰਮ ਨਹੀਂ ਕੀਤਾ, ਅਵਿਹਿਤ ਕਰਮ ਨਹੀਂ ਕੀਤਾ, ਫਿਰ ਵੀ ਉਹ ਜਨਮਾਂ ਜਨਮਾਂਤਰਾਂ 'ਚ ਕੀਤੇ ਹੋਏ ਮਾੜੇ ਕਰਮ ਦੇ ਫਲ ਨੂੰ ਦੂਰ ਕਰਨ ਲਈ ਉਹ ਪ੍ਰਾਚਿਤ ਕਰਮ ਕਰੇ, ਇਹ ਕਹਿੰਦਾ। ਪਰੰਤੂ ਭੇਦ ਇਤਨਾ, ਪ੍ਰਾਚਿਤ ਦੋ ਪ੍ਰਕਾਰ ਦਾ, ਇੱਕ ਤੋਂ ਅਸਾਧਾਰਨ ਪ੍ਰਾਚਿਤ ਹੈ, ਇੱਕ ਸਧਾਰਨ ਪ੍ਰਾਚਿਤ। ਯਾਨੀ ਉਹਨਾਂ ਕਰਮਾਂ ਵਿੱਚ ਸਧਾਰਨ ਤੇ ਅਸਾਧਾਰਨ ਦੋ ਪ੍ਰਾਚਿਤ ਕਰਮ ਹੈ। ਇਹ ਜਿਹੜੇ ਪ੍ਰਾਚਿਤ ਕਰਮ ਉਹਦੇ ਚ ਆਇਆ, ਪ੍ਰਾਚਿਤ ਕਰਮ ਦੋ ਪ੍ਰਕਾਰ ਦੇ, ਇੱਕ ਸਧਾਰਨ ਇੱਕ ਅਸਾਧਾਰਨ। ਜੋ ਕਿਸੇ ਪਾਪ, ਵਿਸ਼ੇਸ਼ ਪਾਪ ਨੂੰ ਦੂਰ ਕਰਨ ਵਾਸਤੇ ਜਿਹੜਾ ਕਰਮ ਕਰਨਾ, ਉਹਨੂੰ ਅਸਾਧਾਰਨ ਪ੍ਰਾਚਿਤ ਕਹਿੰਦੇ। ਵੀ ਵਿਸ਼ੇਸ਼ ਕਰਮ ਹੋ ਗਿਆ ਕੋਈ, ਜਿਹਦਾ ਗਊ ਨੂੰ ਡੰਡਾ ਮਾਰਿਆ ਮਰ ਗਈ, ਉਹਦੇ ਪਾਪ ਦੀ ਨਿਵਰਤੀ ਵਾਸਤੇ ਤੁਹਾਨੂੰ ਵਿਸ਼ੇਸ਼ ਗੰਗਾ ਜਾਣਾ ਪਏਗਾ, ਦਾਨ ਕਰਨਾ ਪਏਗਾ, ਹਾਂਜੀ, ਆਟੇ ਦੀ ਸੋਨੇ ਦੀ ਗਊ, ਜਿਵੇਂ ਬ੍ਰਾਹਮਣ ਲੋਕਾਂ ਨੇ ਪ੍ਰਾਚਿਤ ਕਰਮ ਲਿਖਿਆ, ਉਹ ਕਰੇ ਤਾਂ ਉਹ ਤੋਂ ਮੁਕਤ ਹੋ ਜਾਏ।
ਫਿਰ ਕੀ ਕਹਿੰਦਾ? ਕਹਿੰਦਾ ਫਿਰ ਜੋ ਕਿਸੇ ਪਾਪ ਵਿਸ਼ੇਸ਼ ਕੇ ਦੂਰ ਕਰਨੇ ਵਾਸਤੇ ਸ਼ਾਸਤਰ ਨੇ ਵਿਧਾਨ ਕੀਤਾ ਆ, ਉਹਨੂੰ ਅਸਾਧਾਰਨ ਪ੍ਰਾਸ਼ਚਿਤ ਕਹਿੰਦੇ ਨੇ। ਔਰ ਜਿਹੜਾ ਸਰਬ ਪਾਪ ਨੂੰ ਦੂਰ ਕਰਨ ਵਾਸਤੇ ਸ਼ਾਸਤਰ ਨੇ ਵਿਧਾਨ ਕੀਤਾ, ਉਹਨੂੰ ਸਧਾਰਨ ਪ੍ਰਾਸ਼ਚਿਤ ਕਰਮ ਕਹਿੰਦੇ ਆ। ਜਿੱਦਾਂ ਗੰਗਾ ਇਸ਼ਨਾਨ, ਪਰਮੇਸ਼ਰ ਦਾ ਨਾਮ, ਇਹ ਲੈ ਕੇ ਸਾਰੇ ਦਾਨ ਕਰਨਾ, ਇਹ ਸਧਾਰਨ ਪ੍ਰਾਸ਼ਚਿਤ ਕਰਮ ਹੈ। इस रीति से दो प्रकार के प्रायश्चित हैं। ਬੜਾ ਇੰਟਰਸਟਡ ਹੈ ਇਹ। ਸਮਝਣਾ ਇਹ ਵੀ ਦੋ ਪ੍ਰਕਾਰ ਦੇ ਕਰਮ ਹੈ, ਵਿਹਿਤ ਅਵਿਹਿਤ। ਵਿਹਿਤ ਚੰਗੇ ਕਰਮ ਹੈ, ਅਵਿਹਿਤ ਮਾੜੇ ਹੈ। ਔਰ ਚੰਗੇ ਕਰਮਾਂ ਦੇ ਵਿੱਚ ਅਗਾਂਹ ਫਿਰ ਕਾਮੇ ਕਰਮ, ਨਿਸ਼ਕਾਮ ਕਰਮ ਆ ਗਏ, ਸਕਾਮ ਕਰਮ ਆ ਗਏ, ਨਿਤ ਕਰਮ ਆ ਗਏ, ਨਿਮਿਤ ਕਰਮ ਆ ਗਏ। ਫਿਰ ਇਹਦੇ ਅਗਾਂਹ ਨਿਮਿਤ ਕਰਮ ਵਿੱਚ ਫਿਰ ਉਹ ਸਧਾਰਨ ਜਿਹੜਾ ਪ੍ਰਾਸ਼ਚਿਤ ਕਰਮ ਹੈ, ਜਿਹਦੇ ਚ ਆਦਮੀ ਨੇ ਪ੍ਰਾਸ਼ਚਿਤ ਕਰਨਾ ਵੀ ਮੇਰੇ ਤੋਂ ਕੰਮ ਮਾੜਾ ਹੋ ਗਿਆ, ਉਹ ਦੋ ਪ੍ਰਕਾਰ ਦਾ ਹੋ ਗਿਆ, ਇੱਕ ਅਸਾਧਾਰਨ, ਇੱਕ ਸਾਧਾਰਨ। ਇੱਕ ਉਹ ਵਿਸ਼ੇਸ਼ ਪਾਪ ਨੂੰ ਲਾਹੁਣ ਵਾਸਤੇ ਅਸਾਧਾਰਨ, ਤੇ ਜਿਹੜਾ ਪਿਛਲੇ ਜਨਮਾਂ ਜਨਮਾਂਤਰ ਦੇ ਪੁੰਨ ਪਾਪ ਨੂੰ ਦੂਰ ਕਰਨ ਵਾਸਤੇ ਉਹ ਸਾਧਾਰਨ ਪ੍ਰਾਸ਼ਚਿਤ ਕਰਮ ਹੈ। ਇਹ ਕੋਈ ਔਖਾ ਨਹੀਂ ਹੈਗਾ, ਸਮਝ। ਜੋ ਗਿਆਤ ਪਾਪ ਹੋਵੇ ਤਾਂ ਤਿਸ ਪਾਪ ਕਾ ਨਾਸ਼ ਜੋ ਸਦਾ ਅਸਾਧਾਰਨ ਪ੍ਰਾਸ਼ਚਿਤ ਸ਼ਾਸਤਰ ਨੇ ਬੋਧਨ ਕੀਤਾ। ਜਿਹੜਾ ਪਾਪ ਸਾਤੋਂ ਹੋ ਗਿਆ, ਸਾਨੂੰ ਵੀ ਪਤਾ ਪਾਪ ਹੋ ਗਿਆ, ਉਹਨੂੰ ਨਿਵਰਤ ਕਰਨ ਵਾਸਤੇ ਵੇਦ ਨੇ ਅਸਾਧਾਰਨ ਪ੍ਰਾਸ਼ਚਿਤ ਕਰਮ ਨਿਯਤ ਕੀਤਾ ਹੈ। ਜੋ ਜਨਮਾਂਤਰਾਂ ਦੇ ਅਗਿਆਤ ਪਾਪ, ਜਿਹੜਾ ਸਾਨੂੰ ਪਤਾ ਹੀ ਨਹੀਂ ਪਿਛਲੇ ਜਨਮ ਕੀ ਕੀਤਾ, ਉਹਨੂੰ ਦੂਰ ਕਰਨ ਵਾਸਤੇ ਸਧਾਰਨ ਪ੍ਰਾਸ਼ਚਿਤ ਕਰਮ ਸ਼ਾਸਤਰ ਨੇ ਵਿਧਾਨ ਕੀਤਾ ਹੈ। क्योंकि असाधारण प्रायश्चित का यह स्वभाव है, जहां पाप का नाश शास्त्र ने जो प्रायश्चित विधान किया, सो पाप प्रायश्चित से दूर हुए। हाँ जी, जन्मांतਰਾਂ ਦੇ पाप का ऐसे ज्ञान है नहीं, और कौन सा पाप ਹੋਇਆ, ਕਿਸ ਤਰ੍ਹਾਂ ਕੀਤਾ, ਸਧਾਰਨ ਪ੍ਰਾਸ਼ਚਿਤ ਕਰਮ ਕਰਦਾ ਰਹੇ। साधारण प्रायश्चित में सर्व पाप दूर हुए हैं। यद्यपि गंगा स्नान से आदि लेकर जो साधारण प्रायश्चित कहे हैं, केवल प्रायश्चित रूप नहीं, किंतु काम्य रूप और प्रायश्चित रूप है। ਕਿਉਂਕਿ ਗੰਗਾ ਦੇ ਇਸ਼ਨਾਨ ਨਾਲ ਅਸੀਂ ਮੰਨਦੇ ਹਾਂ ਮੁਕਤੀ ਹੁੰਦੀ ਹੈ, ਠੰਡ ਵੀ ਮਿਲਦੀ ਹੈ, ਮੈਲ ਵੀ ਲੱਥਦੀ ਹੈ ਤੇ ਮਨ ਨੂੰ ਸ਼ਾਂਤੀ, ਮੁਕਤੀ ਵੀ ਮਿਲਦੀ ਹੈ। ਇਸ ਵਾਸਤੇ ਉਹ ਕਾਮਯ ਕਰਮ ਵੀ ਹੋ ਗਿਆ, ਯਾਨੀ ਨਿਸ਼ਕਾਮ ਕਰਮ ਵੀ ਹੋ ਗਿਆ, ਤੇ ਸਰੀਰ ਦੀ ਮੈਲ ਵੀ ਉਤਰ ਗਈ, ਠੰਡ ਵੀ ਹੋ ਗਈ। ਜਿਸ ਬੰਦੇ ਨੂੰ ਬਹੁਤੀ ਗਰਮੀ ਪਿੱਤ ਲੱਗੀ ਹੋਵੇ, ਗੰਗਾ ਦੇ ਵਿੱਚ 10 ਕੁ ਮਿੰਟ ਬਹਿ ਲੇ, ਪਿੱਤ ਪੁੱਤ ਵੀ ਉੱਡ ਜਾਂਦੀ ਹੈ, ਗਰਮੀ ਗੁਰਮੀ ਜਾਂਦੀ ਹੈ, ਹਾਂਜੀ, ਯਾਨੀ ਇੰਨਾ ਠੰਡਾ ਪਾਣੀ। ਤੋ ਇਹ ਕਹਿੰਦਾ, ਪ੍ਰਾਸ਼ਚਿਤ ਹੈ ਕਾਹੇ ਤੇ? गंगा स्नान से उत्तम लोक की प्राप्ति ਹੋਵੇ। ਇਹ ਫਿਰ ਕਾਮਯ ਕਰਮ ਹੋ ਗਿਆ ਨਾ, ਤਾਂ ਕਾਮ ਕਰਮ ਹੋ ਗਿਆ। शास्त्र में कही है, ऐसे ईश्वर के नाम ਉਚਾਰਨ ਕਰਨੇ ਨਾਲ ਵੀ ਉੱਤਮ ਲੋਕ ਦੀ ਪ੍ਰਾਪਤੀ ਹੋਵੇ, ਇਸ ਵਾਸਤੇ ਕਾਮਯ ਰੂਪ ਵੀ ਹੈ। ਜਿਹੜੇ ਅਸੀਂ ਸਾਧਾਰਨ ਕਰਮ ਵੀ ਕਰਦੇ ਹਾਂ, ਉਹ ਵੀ ਕਾਮਯ ਰੂਪ ਹਨ। ਗੰਗਾ ਦਾ ਇਸ਼ਨਾਨ ਕਰਨਾ ਮੁਕਤੀ, ਔਰ ਯੱਗਿਆਦਿ ਕਰਮ ਕਰਨੇ ਨਾਲ, ਹੈ ਜੀ, ਪਰਮੇਸ਼ਰ ਦਾ ਨਾਮ ਉਚਾਰਨ ਨਾਲ ਉੱਤਮ ਲੋਕ ਦੀ ਪ੍ਰਾਪਤੀ, ਇਸ ਵਾਸਤੇ ਇਹ ਵੀ ਕਾਮਯ ਰੂਪ ਹੈ। ਪਾਪ ਦੇ ਨਾਸ ਵਾਸਤੇ ਉਹ ਪ੍ਰਾਸ਼ਚਿਤ ਕਰਮ ਹੈ। ਹੁਣ ਅੱਗੇ ਕਹਿੰਦਾ, ਜਿਸ ਤਰ੍ਹਾਂ ਕੋਈ ਅਸ਼ਵਮੇਧ ਬ੍ਰਹਮਾਦਿਕ ਪਾਪ का नाश है और स्वर्ग की प्राप्ति रूप फल के हेतु है, तैसे गंगा स्नान केवल प्रायश्चित नहीं, ਜਾਂ ਤੇ ਗੰਗਾ ਇਸ਼ਨਾਨ ਤੇ ਉੱਤਮ ਲੋਕ ਕੀ ਪ੍ਰਾਪਤੀ ਵੀ ਹੋਵੇ। ਉਹ ਮੁਮੁਕਸ਼ੂ ਵਾਂਛਤ ਹੈ ਨਹੀਂ, ਮੁਮੁਕਸ਼ੂ ਨੂੰ ਉਹਦੀ ਇੱਛਾ ਹੈ ਨਹੀਂ, ਉਹ ਵੈਸੇ ਹੀ ਉਹਨੂੰ ਸਧਾਰਨ ਪ੍ਰਾਸ਼ਚਿਤ ਕਰਮ ਕਰਕੇ ਤਾਂ ਉਹ ਕਰ ਰਿਹਾ ਹੈ। तथापि जाको उत्तम लोक की वांछा है, ताको तो गंगा स्नान आदि पाप नाश करके उत्तम लोक को प्राप्त होवे। जाको लोक की कामना नहीं है, ताके केवल ਪਾਪ ਹੀ ਨਾਸ਼ਕ ਹੈ। ਗੰਗਾ ਦਾ ਇਸ਼ਨਾਨ ਇੱਕ ਤਾਂ ਪਾਪਾਂ ਦਾ ਨਾਸ਼ਕ ਹੈ ਤੇ ਉੱਤਮ ਲੋਕ, ਜਿਹਨੂੰ ਉੱਤਮ ਲੋਕ ਦੀ ਇੱਛਾ ਨਹੀਂ ਹੈ, ਗੰਗਾ ਇਸ਼ਨਾਨ ਕਰਦਾ ਤਾਂ ਉਹਦੇ ਨਾਲ ਉਹਦੇ ਪਾਪਾਂ ਦਾ ਨਾਸ਼ ਹੁੰਦਾ ਹੈ। ਜਾਂ ਤੇ ਕਾਮਨਾ ਸਹਿਤ अनुष्ठान किए काम्य रूप प्रायश्चित है, लोक कामना से बिना अनुष्ठान किए केवल ਪ੍ਰਾਸ਼ਚਿਤ ਰੂਪ ਹਨ। ਇੱਛਾ ਹੋਵੇ ਤਾਂ ਕਾਮਯ ਪ੍ਰਾਸ਼ਚਿਤ ਹੈ, ਤੇ ਜੇ ਇੱਛਾ ਨਹੀਂ ਤਾਂ ਕੇਵਲ ਪ੍ਰਾਸ਼ਚਿਤ ਕਰਮ। ये वेदांत मत में संपूर्ण कर्म सकाम पुरुष को संसार के हेतु है, निष्काम अंतःकरण की शुद्धि करके मोक्ष के हेतु है। ਕਰਮ ਦੋਨੋਂ ਫਲ ਦਿੰਦੇ ਆ। ਜਿਹੜਾ ਵੇਦਾਂਤ ਮਤ ਸੰਪੂਰਨ ਕਰਮ ਜਿਹੜੇ ਨੇ, ਸਕਾਮ ਪੁਰਸ਼ ਨੂੰ ਤਾਂ ਸੰਸਾਰ ਦੇ ਹੇਤੂ ਹੈ। ਜਿਹਦੇ ਚ ਇੱਛਾ ਵੀ ਮੈਨੂੰ ਰਾਜ ਭਾਗ ਮਿਲੇ, ਮੇਰੇ ਪੁੱਤਰ ਹੋ ਜਾਏ, ਮੇਰੀ ਜ਼ਮੀਨ ਮਿਲ ਜਾਏ, ਮੇਰੀ ਪਦਵੀ ਤਰੱਕੀ ਹੋ ਜਾਏ, ਉਹਨੂੰ ਤਾਂ ਇਹ ਸਕਾਮ ਕਰਮ ਵਿੱਚ ਆ ਜਾਂਦੇ ਆ ਤੇ ਉਹਨੂੰ ਸੰਸਾਰ ਦੇ ਹੇਤੂ ਹੈ। ਤੇ ਜਿਹਦੇ ਕੋਲੋਂ ਕੇਵਲ ਉਹਨੂੰ ਇੱਛਾ ਨਹੀਂ, ਉਹਦੇ ਅੰਤःਕਰਨ ਸ਼ੁੱਧ ਹੋ ਕੇ ਤੁਹਾਨੂੰ ਮੁਕਤੀ ਦੇ ਹੇਤੂ ਹੈ। ਐਸੇ ਇੱਕ ਹੀ ਗੰਗਾ ਇਸ਼ਨਾਨ ਤਥਾ ਈਸ਼ਵਰ ਦਾ ਨਾਮ ਉਚਾਰਨ ਕਰਨੇ ਤੇ ਕਾਮਯ ਰੂਪ ਪ੍ਰਾਸ਼ਚਿਤ ਹੈ ਔਰ ਨਿਸ਼ਕਾਮ ਰੂਪੀ ਕੇਵਲ ਪ੍ਰਾਸ਼ਚਿਤ ਰੂਪ ਹੈ। ਜਾਂ ਤੇ ਮੁਮੁਕਸ਼ੂ ਸਧਾਰਨ ਪ੍ਰਾਸ਼ਚਿਤ ਕਰਮ ਕਰਦਾ ਰਹੇ। ਇਹਨੇ ਕਿਹਾ ਸੀ ਪਿੱਛੇ ਵੀ ਮੁਮੁਕਸ਼ੂ ਨੂੰ ਸਧਾਰਨ ਕਰਮ ਕਰਨ ਦੀ ਲੋੜ ਨਹੀਂ। ਉਹਨੇ ਕਿਹਾ ਨਹੀਂ, ਕਰਦਾ ਰਹੇ। ਕਿਉਂ? ਜੈਸੇ ਗੰਗਾ ਇਸ਼ਨਾਨ ਹੈ, ਇੱਕ ਤਾਂ ਉਹਦੇ ਨਾਲ ਮੁਕਤੀ ਹੋ ਗਈ, ਇੱਕ ਉਹਨੂੰ ਉੱਤਮ ਲੋਕ ਦੀ, ਸਵਰਗ ਦੀ ਪ੍ਰਾਪਤੀ ਹੋ ਗਈ। ਇਸ ਤਰ੍ਹਾਂ ਸਧਾਰਨ ਪ੍ਰਾਸ਼ਚਿਤ ਤੇ ਅਸਾਧਾਰਨ ਪ੍ਰਾਸ਼ਚਿਤ ਕਰਮ। ਅਸਾਧਾਰਨ ਪ੍ਰਾਸ਼ਚਿਤ ਉਦੋਂ ਕਰੇ ਜਦੋਂ ਪਾਪ ਨੂੰ ਗਿਆਤ ਹੋਵੇ ਮੈਂ ਕਿਹੜਾ ਪਾਪ ਕੀਤਾ। ਜਿਸ ਪਾਪ ਦਾ ਪਤਾ ਨਹੀਂ, ਉਹ ਕੇਵਲ ਸਧਾਰਨ ਪ੍ਰਾਸ਼ਚਿਤ ਕਰਮ ਕਰੇ।
ਸੰਚਿਤ ਕਰਮਾਂ ਲਈ ਵੀ ਫਿਰ ਸਧਾਰਨ ਪ੍ਰਾਸ਼ਚਿਤ ਹੈ।
ਸੰਚਿਤ ਕਰਮ ਜਿਹੜੇ ਆ, ਉਹ ਤਿੰਨ ਤਰ੍ਹਾਂ ਦੇ ਕਰਮ ਸ਼ਾਇਦ ਅੱਗੇ ਆਉਣ। ਉਹ ਸੰਚਿਤ ਕਰਮ, ਕਿਰਿਆਵਾਨ ਕਰਮ ਔਰ ਪ੍ਰਾਰਬਧ ਕਰਮ, ਉਹ ਵੀ ਆਣੇ, ਇਹਦੇ ਵਿੱਚ ਹੀ ਆ ਜਾਣੇ ਮੇਰੇ ਖਿਆਲ। ਕਹਿੰਦੇ ਫਿਰ ਤੈਸੇ ਮੁਮੁਕਸ਼ੂ ਕੇ ਜਨਮਾਂਤਰ ਕੇ ਕਾਮਯ ਕਰਮ ਵੀ ਬੰਧ ਕੇ ਸਮਾਨ ਹੈ, ਫਲ ਕੇ ਹੇਤੂ ਨਹੀਂ। ਕਾਹੇ ਤੇ ਜੈਸੇ ਕਰਮ ਕੇ ਅਨੁਸ਼ਠਾਨ ਕਾਲ ਵਿਖੇ ਪੁਰਸ਼ ਕੀ ਇੱਛਾ ਫਲ ਕਾ ਹੇਤੂ ਵੇਦਾਂਤ ਮਤ ਮੇਂ ਅੰਗੀਕਾਰ ਹੈ। ਜਦੋਂ ਆਦਮੀ ਕੋਈ ਕਰਮ ਕਰਦਾ ਤਾਂ ਉਹਦੀ ਇੱਛਾ ਹੁੰਦੀ ਹੈ ਵੀ ਮੈਂ ਇਹਦੀ ਸੇਵਾ ਕਰ ਰਿਹਾ ਤੇ ਇਹ ਮੈਨੂੰ ਕੁਝ ਦੇਗਾ। ਉਹ ਕਹਿੰਦਾ ਜੇ ਸੇਵਾ ਕਰਦਿਆਂ ਕਰਦਿਆਂ ਇੱਛਾ ਹੀ ਉੱਡ ਗਈ, ਖਤਮ ਹੋ ਗਈ, ਫਿਰ ਉਹ ਕੰਮ ਕਰਮ ਨਹੀਂ ਦਿਆ। ਉਹ ਕਹਿੰਦਾ ਚੱਲ ਛੱਡ, ਆਪਾਂ ਕੀ ਲੈਣਾ ਯਾਰ, ਸੇਵਾ ਕਰਤੀ, ਆਪਾਂ ਨੂੰ ਇੱਛਾ ਨਹੀਂ। ਅੰਗੀਕਾਰ ਕੇ ਇੱਛਾ ਸਹਿਤ ਅਨੁਸ਼ਠਾਨ ਕੀਏ ਕਰਮ ਸਵਰਗ ਆਦਿ ਕੇ ਫਲ ਹੋਵੇ, ਇੱਛਾ ਹੋਵੇ ਤਾਂ। ਔਰ ਨਿਸ਼ਕਾਮ ਅਨੁਸ਼ਠਾਨ ਕੀਏ ਸਵਰਗ ਆਦਿ ਕੇ ਫਲ ਹੇਤੂ ਨਹੀਂ। ਉਹ ਕਹਿੰਦਾ ਮੈਨੂੰ ਸਵਰਗ ਚਾਹੀਦਾ ਨਹੀਂ, ਉਹਦੀ ਇੱਛਾ ਹੈ ਨਹੀਂ, ਇਸ ਵਾਸਤੇ ਉਹਨੂੰ ਹੇਤੂ ਨਹੀਂ। ਇਹ ਵੇਦਾਂਤ ਦਾ ਸਿਧਾਂਤ ਹੈ। ਤੈਸੇ ਕਰਮ ਕੀ ਸਿੱਧੀ ਸੇ ਅਨੰਤਰ, ਇਹਦੇ ਵਿੱਚ ਵੀ ਪੁਰਸ਼ ਕੀ ਇੱਛਾ ਫਲ ਕਾ ਹੇਤੂ ਹੈ। ਸੋ ਪੁਰਸ਼ ਕੀ ਇੱਛਾ ਜਿਸ ਕਾਲ ਮੇਂ ਪੁਰਸ਼ ਮੋਕਸ਼ ਮੁਕਤੀ ਨੂੰ ਪ੍ਰਾਪਤ ਕਰ ਲਵੇ, ਉਹਦੀ ਦੂਰ ਹੋਏ। ਤਾਂ ਕਈ ਵਾਰੀ ਮੋਕਸ਼ ਦੀ ਮੁਕਤੀ ਨੂੰ ਪ੍ਰਾਪਤ ਤੋਂ ਪਹਿਲਾਂ ਵੀ ਦੂਰ ਰਹਿੰਦੀ ਇੱਛਾ। ਆਦਮੀ ਕਹਿੰਦਾ ਮੈਂ ਜਾਣਾ ਹੈ ਅੰਮ੍ਰਿਤਸਰ, ਜਾਣਾ ਇਸ਼ਨਾਨ ਕਰਨ, ਫਿਰ ਉਹਦੀ ਇੱਛਾ ਨਿਵਰਤ ਹੋ ਗਈ, ਕਹਿੰਦਾ ਨਹੀਂ ਜਾਣਾ ਯਾਰ, ਛੱਡ ਪਰਾਂ। ਤੋ ਕਹਿੰਦਾ ਕਈ ਵਾਰੀ ਫਲ ਪ੍ਰਾਪਤ ਕੀਤੇ ਤੋਂ ਪਹਿਲਾਂ ਹੀ ਮਨੁੱਖ ਦੀ ਇੱਛਾ ਖਤਮ ਹੋ ਜਾਂਦੀ। ਹਾਂਜੀ, ਜਾਂ ਤੇ ਜਨਮਾਂਤਰ ਕੇ ਕਾਮਯ ਕਰਮ ਵੀ ਫਲ ਕੇ ਹੇਤੂ ਨਹੀਂ। जैसे किसी पुरुष ने धन की प्राप्ति के वास्ते धनी पुरुष का आराधन किया ਹੋਵੇ ਤਾਂ धनी के आराधन से अनंतर, ਹਾਂਜੀ, ਵੀ ਜੋ ਧਨ ਕੀ ਇੱਛਾ ਦੂਰ ਹੋ ਜਾਵੇ तो धन की ਪ੍ਰਾਪਤੀ ਰੂਪ ਫਲ ਹੋਵੇ ਨਹੀਂ। ਉਹ ਇੱਛਾ ਦੂਰ ਹੋ ਗਿਆ, ਯਾਰ ਕੀ ਕਰਨੀ, ਛੱਡ ਪਰਾਂ, ਆਪਾਂ ਜਿਹੜਾ ਕੰਮ ਕਰਨਾ ਕਰਤਾ। ਤੈਸੀ ਜਨਮਾਂਤਰ ਕੇ ਕਾਮਯ ਕਰਮ ਕਾ ਵੀ ਮੁਮੁਕਸ਼ੂ ਇੱਛਾ ਕੇ ਅਭਾਵ ਤੇ ਫਲ ਹੋਵੇ ਨਹੀਂ। ਜੇ ਉਹਨੇ ਕਾਮਯ ਕਰਮ ਕੀਤਾ ਵੀ ਕਿਸੇ ਦੀ ਨੌਕਰੀ ਕੀਤੀ ਹੈ, ਕਿਸੇ ਦੀ ਸੇਵਾ ਕੀਤੀ ਹੈ ਵੀ ਮੈਨੂੰ ਕੁਝ ਮਿਲੇ ਵੱਟੇ 'ਚ, ਉਹਦੀ ਇੱਛਾ ਖਤਮ ਹੋ ਗਈ ਤਾਂ ਉਹਨੂੰ ਉਹ ਕਾਮਯ ਕਰਮ ਵੀ ਨਾ ਨਿਸ਼ਕਾਮ ਹੀ ਹੈ, ਕਹਿੰਦਾ ਮੈਨੂੰ ਨਹੀਂ ਚਾਹੀਦਾ। ਇਸ ਲਈ ਤੇ ਕੇਵਲ ਕਰਮ ਸੇ ਮੋਕਸ਼ ਹੋਵੇ ਹੈ, ਇਹ ਕਹਿੰਦਾ ਜੀ। ਹਾਂ, ਅੱਗੇ ਚੱਲਦੇ ਹਾਂ। ਵਰਤਮਾਨ ਜਨਮ ਵਿਖੇ ਕਾਮਯ ਨਿਖੇਧ ਕੀਤੇ ਹੀ ਨਹੀਂ। ਆ ਜਿਹੜਾ ਹੁਣ ਸਾਡਾ ਜਨਮ ਹੈ, ਇਹਦੇ ਨਾ ਤਾਂ ਅਸੀਂ ਨਿਖੇਧ ਕਰਮ ਕੋਈ ਕੀਤਾ, ਨਾ ਹੀ ਕੋਈ ਸਕਾਮ ਕਰਮ ਕੀਤਾ। ਜਾਂ ਤੇ ਉੱਤਮ ਲੋਕ ਅਧੋ ਲੋਕ ਕੋ ਜਾਵੇ, ਜਾਂ ਤੇ ਊਰਧਵ ਲੋਕ ਅਧੋ ਲੋਕ ਕੋ ਜਾਵੇ। ਜਨਮਾਂਤਰ ਕੇ ਪ੍ਰਾਰਬਧ ਜੋ ਨਿਸ਼ਿੱਧ ਔਰ ਕਾਮਯ, ਤਿਨਕਾ ਭੋਗ ਸੇ ਨਾਸ਼ ਹੋਵੇ। ਜਨਮਾਂ ਜਨਮਾਂਤਰ ਜਿਹੜੇ ਅਸੀਂ ਨਿਸ਼ਕਾਮ ਕਰਮ, ਸਕਾਮ ਕਰਮ ਕੁਝ ਵੀ ਕੀਤੇ ਨੇ, ਉਹ ਭੋਗੇ ਤੋਂ ਬਿਨਾਂ ਨਾਸ ਨਹੀਂ ਹੁੰਦੇ। ਭੋਗੇ ਬਿਨ ਭਾਗੇ ਨਹੀਂ ਕਰਮ ਮਹਾਬਲ। ਨਿੱਤਿ ਔਰ ਨਿਮਿਤ ਕਰਮ ਕੇ ਨਹੀਂ ਕਰਨੇ ਤੇ ਜੋ ਪਾਪ ਹੋਵੇ ਸੋ ਤਿਨਕੇ ਕਰਨੇ ਸੇ ਮੁਮੁਕਸ਼ੂ ਹੋਵੇ ਨਹੀਂ। ਨਿਤ ਕਰਮ ਨਾਲ ਵੀ ਮੁਕਤੀ ਨਹੀਂ ਹੁੰਦੀ, ਪਰ ਉਹਦਾ ਪਾਪ ਕਰਮ ਹੈ, ਨਿਤ ਕਰਮ ਦੇ ਨਾਲ ਤੁਹਾਨੂੰ ਉਹਦਾ ਫਲ ਇੱਛਾ ਅਨੁਸਾਰ ਮਿਲਦਾ। और जन्मांतर के संचित जो निषिद्ध है, तिनका साधारण प्रायश्चित से नाश होवे। जन्मांतर का संचित कर्म, काम्य कर्म मुमुक्षु की इच्छा के अभाव ते फल देवे नहीं। जाते मुमुक्षु नित्य निमित्तक और साधारण प्रायश्चित कर्म करे और वर्तमान जन्म का ज्ञात निषिद्ध कर्म होवे तो उसका असाधारण भी प्रायश्चित कर्म करे। ਜਿਹਨੂੰ ਕਰਮ ਦਾ ਪਤਾ ਲੱਗੇ ਮੇਰੇ ਤੋਂ ਗਲਤੀ ਹੋਈ, ਫਿਰ ਅਸਾਧਾਰਨ ਵੀ ਕਰਮ ਕਰਦਾ ਰਵੇ। तो अथवा नित्य और निमित्तक ही करे, प्रायश्चित नहीं करे। ਕਾਹੇ ਤੇ? जो संचित निषिद्ध कर्म और काम्य कर्म सो मुमुक्षु के नाश ਹੋਏ ਜਾਵੇ। ਨਿੱਤ ਨਿਮਿੱਤੇ ਕਰਮ ਕਰਨੇ ਦੇ ਨਾਲ ਜਿਹੜਾ ਮੁਮੁਕਸ਼ੂ ਹੈ, ਉਹਨੂੰ ਜਿਹੜੇ ਨਾ ਉਹਦੇ ਕਾਮਯ ਕਰਮ ਤੇ ਮੁਮੁਕਸ਼ੂ ਦੇ ਜਿਹੜੇ ਨਾ ਸੰਚਿਤ ਕਰਮ, ਉਹ ਨਾਸ ਹੋਏ। ਹੁਣ ਸੰਚਿਤ ਕਰਮਾਂ 'ਚ ਇਹ ਨਹੀਂ ਪਤਾ ਕਿ ਉਹ ਸੰਚਿਤ ਕਰਮ ਜਿਹੜੇ ਹੈ, ਉਹ ਉਹਨਾਂ ਵਿੱਚ ਕਿਹੜੇ ਕਿਹੜੇ ਕਰਮ ਅਸੀਂ ਕੀਤੇ। ਕਹਿੰਦੇ ਜਦੋਂ ਨਿੱਤ ਨਿਮਿਤ ਕਰਮ ਕਰਦਾ ਰਵੇ ਤਾਂ ਜਿਹੜੇ ਮੁਮੁਕਸ਼ੂ ਦੇ ਸੰਚਿਤ ਕਰਮ ਵੀ ਨਾਸ ਹੋ ਜਾਂਦੇ। ਹਾਂਜੀ, ऐसे निषिद्ध काम का त्याग करके नित्य निमित्त कर्म ਵਿਖੇ वर्तमान जो मुमुक्षु ताके संचित कर्म का नाश होवे है। अथवा संचित जो काम्य और निषिद्ध सो सारे मिलके एक जन्म का आरंभ करे। ਆਦਮੀ ਦੇ ਜਿਹੜੇ ਸੰਚਿਤ ਕਰਮ ਹੈ, ਨਿਖੇਧ ਕਰਮ ਕਰਕੇ ਮਿਲ ਕੇ ਸਾਰੇ ਇੱਕ ਜਨਮ ਦਾ ਫਲ ਦਿੰਦੇ ਹੈ। ਜਾਂ ਤੇ ਮੁਮੁਕਸ਼ੂ एक जन्म और ਹੋਵੇ ਹੈ। अथवा जोगी के काम व्यूह की न्याई एक ही काल ਵਿਖੇ ਸਾਰੇ ਸੰਚਿਤ ਅਨੰਤ ਸਰੀਰ ਕਾ ਆਰੰਭ ਕਰੇ ਹੈ। ਤਿਨ ਤੇ ਮੁਮੁਕਸ਼ੂ ਉਤਰਵੇ ਜਨਮ ਵਿਖੇ ਸਰਬ ਕਾ ਫਲ ਭੋਗ। ਇੱਥੇ ਇੱਕ ਗੱਲ ਹੋਰ ਆ ਗਈ।
ਜਿਹੜਾ ਜੋਗੀ ਪੁਰਸ਼ ਹੈ, ਉਹ ਪਿਛਲੇ ਜਿੰਨੇ ਵੀ ਸੰਚਿਤ ਕਰਮ ਮਾੜੇ ਹੈ, ਉਹਨਾਂ ਨੂੰ ਇੱਕੋ ਟਾਈਮ ਸ਼ੁਰੂ ਕਰਕੇ ਭੋਗ ਲੈਂਦਾ, ਪਰ ਸਾਡੇ ਨਹੀਂ। ਜਿਹੜੇ ਦਾਦਾ ਗੁਰੂ ਜੀ ਪੰਡਤ ਹਮੀਰ ਸਿੰਘ ਸੀਗੇ, ਉਹਨਾਂ ਨੂੰ ਅਖੀਰ 'ਚ ਕਾਲੀ ਮਾਤਾ ਨਿਕਲੀ, ਬੜੀ ਭਿਆਨਕ ਜ਼ਬਾਨ ਤੇ ਵੀ ਨਿਕਲੀ। ਕਹਿੰਦੇ ਜਦੋਂ ਉਹਨਾਂ ਦੀ ਬਾਂਹ ਚੁੱਕ ਕੇ ਇੱਦਾਂ ਰੱਖਦੇ ਤਾਂ ਉਹਨਾਂ ਦੀ ਚਮੜੀ ਹੱਥ ਨੂੰ ਲੱਗ ਜਾਂਦੀ, ਚਲੋ ਜੀ ਛਾਲੇ ਫੁੱਟ ਜਾਂਦੇ। ਤਾਂ ਮੈਂ ਗੁਰੂ ਜੀ ਨੂੰ ਪੁੱਛਿਆ ਵੀ ਉਹ ਇੰਨੇ ਹਠੀ ਸੀਗੇ, ਜਤਿੰਦਰ ਸੀਗੇ, 2-2 4-4 ਘੰਟੇ ਰੇਤਾ 'ਚ ਜਾ ਕੇ ਬੈਠ ਕੇ ਕਠਨ ਤਪ ਕਰਦੇ ਸੀ, ਇੱਕ ਲੱਤ ਭਾਰ ਖੜੇ ਹੋ ਕੇ ਪੰਜ ਬਾਣੀਆਂ ਦਾ ਪਾਠ ਕਰਨਾ, ਦੂਜੀ ਤੇ ਖੜੇ ਉੱਤੇ ਕਰਨਾ, ਇੰਨੇ ਹਠ ਯੋਗ ਕਰਨ ਵਾਲੇ ਸੀ, ਤਾਂ ਉਹਨਾਂ ਨੂੰ ਐਸੀ ਕਿਉਂ ਬਿਮਾਰੀ? ਉਹ ਕਹਿੰਦੇ ਵੀ ਜਿਹੜੇ ਗਿਆਨਵਾਨ ਪੁਰਸ਼ ਹੁੰਦੇ ਆ, ਉਹ ਆਪਣੇ ਪਿਛਲੇ ਸੰਚਿਤ ਕਰਮਾਂ ਨੂੰ ਕੀਤੇ ਹੋਏ ਨੂੰ ਥੋੜੇ ਕਾਲ ਵਿੱਚ ਹੀ ਭੋਗ ਕੇ ਚੱਲ ਜਾਂਦੇ, ਉਹਨਾਂ ਪੁਨਰ ਨਹੀਂ ਜਨਮ ਹੋਣਾ ਹੁੰਦਾ। ਕਰਮ ਐਸੀ ਸ਼ਕਤੀ ਹੈ, ਐਸਾ ਬਲਵਾਨ ਤਾਕਤ ਹੈ ਜਿਹੜੀ ਭੋਗੇ ਤੋਂ ਬਿਨਾਂ ਭੱਜਦੀ ਨਹੀਂ। ਇਸ ਵਾਸਤੇ ਉਹ ਮਹਾਂਪੁਰਸ਼ ਜਿਹੜੇ ਹੈ ਉਹ ਕਰਮ ਨੂੰ ਭੋਗ ਕੇ ਚੱਲ ਜਾਂਦੇ ਆ। ਅਖੀਰ ਜਿਹੜਾ ਇੱਕ ਦਿਨ, 2 ਦਿਨ, 4 ਦਿਨ, 6 ਦਿਨ, ਉਹ ਜਿਹੜਾ ਟਾਈਮ ਉਹਨਾਂ ਕੋਲ ਹੁੰਦਾ 10, 15, 20 ਮਿੰਟ, ਉਹਦੇ ਚ ਭੋਗ ਕੇ ਚੱਲ ਜਾਂਦੇ। ਯਾਨੀ ਉਹ ਆਪਣੇ ਜਿਹੜੇ ਸੰਚਿਤ ਕਰਮ ਹੈ ਉਹਨਾਂ ਨੂੰ ਵੀ ਭੋਗ ਕੇ ਨਿਬੇੜ ਕੇ ਚੱਲ ਜਾਂਦੇ ਆ, ਮੁੜ ਕੇ ਨਹੀਂ ਉਹ ਆਉਂਦੇ। ਇਹ ਕਹਿੰਦਾ ਹਾਂ, ਅਥਵਾ ਨਿੱਤ ਔਰ ਨਿਮਿਤਕ कर्म के अनुष्ठान ते जो क्लेश होवे सो जन्मांतर के संचित निषिद्ध कर्म का फल है। या ते जन्मांतर का संचित निषिद्ध और जन्म का आरंभ करे नहीं। काम्य जो संचित है सो एक जन्म अथवा एक काल में अनंत शरीर का आरंभ करे। जाते मुमुक्षु को उत्तर जन्म के दुख का लेस भी होवे नहीं, केवल सुख का भोग होवे है। काहे ते ਜਨਮਾਂ ਜਨਮਾਂਤਰਾਂ ਦੇ ਜਿਹੜੇ ਸੰਚਿਤ ਕਰਮ ਹੈ, ਬੇਤ ਕਰਮ ਹੈ, ਤਿਨ ਤੇ ਸਰੀਰ ਹੋਇਆ। ਜਿਹੜੇ ਜਨਮਾਂ ਜਨਮਾਂਤਰ ਦੇ ਸਾਡੇ ਬੇਹਤ ਕਰਮ ਸੀਗੇ, ਉਹਨਾਂ ਨਾਲ ਸਾਨੂੰ ਇੱਕ ਮਨੁੱਖਾ ਸਰੀਰ ਮਿਲ ਗਿਆ। ਸੋ ਸੰਚਿਤ ਜੋ ਨਿਖੇਧ ਹੈ ਸੋ ਤਾਂ ਨਿਤ ਨਿਮਿਤ ਕੇ ਅਨੁਸਾਰ ਸੇ ਕਲੇਸ਼ ਤੇ ਪੂਰਵ ਜਨਮ ਕੇ ਭੋਗ ਲਈਏ। इस रीति से प्रायश्चित बिना केवल नित्य और निमित्त कर्म के अनुष्ठान से मोक्ष हुए हैं। जाते निमित्त कर्म के समय निमित्त कर्म का अनुष्ठान है और नित्य कर्म संतत अनुष्ठान करें, संतत में ना लगातार। जहां मत को शास्त्र में एक भवकवादी कहे है, ਭਵਕਵਾਦੀ ਨੇ ਕਿਹਾ ਵੀ ਕਰਮ ਨਾਲ ਮੁਕਤੀ ਹੁੰਦੀ ਹੈ, ਵੇਦਾਂਤ ਨਹੀਂ ਕਹਿੰਦਾ। ਵੇਦਾਂਤ ਕੀ ਕਹਿੰਦਾ? ਕਹਿੰਦਾ ਬੰਧ ਨਿਮਿਤੀ ਗਿਆਨ ਦੁਆਰਾ ਗ੍ਰੰਥ ਕਾ ਪ੍ਰਯੋਜਨ ਨਹੀਂ ਹੈ। ਬੰਧ ਨਿਮਿਤੀ ਲੋੜ ਕੇ ਕਰਮ ਕਰੇ, ਨਿਤ ਨਿਮਿਤ ਕਰਮ ਕਰੇ, ਸਫਲ ਹੋ ਜੂ, ਇਹ ਕਹਿੰਦਾ।
ਕਹਿੰਦਾ ਜਾਂ ਤੇ ਵੀ ਬੰਧ ਕੀ ਨਿਵਰਤੀ ਗਿਆਨ ਦੁਆਰਾ ਗ੍ਰੰਥ ਕਾ ਪ੍ਰਯੋਜਨ ਨਹੀਂ, ਕਿਉਂਕਿ ਜੋ ਵਸਤੂ ਹੋਰ ਤੋਂ ਹੋਵੇ ਨਹੀਂ ਸੋ ਮੁੱਖ ਪ੍ਰਯੋਜਨ ਹੋਵੇ, ਔਰ ਸੇ ਹੋਵੇ ਨਹੀਂ ਮੁੱਖ ਪ੍ਰਯੋਜਨ। ਜਿਵੇਂ ਕੋਈ ਸ਼ਹਿਰ ਨੂੰ ਜਾਂਦਾ, ਡਾਕਟਰ ਕੋਲ ਦਵਾਈ ਲੈਣ ਜਾਂਦਾ, ਮੁੱਖ ਪ੍ਰਯੋਜਨ ਦਵਾਈ ਲੈਣੀ ਹੈ। ਆਉਂਦਾ ਸਬਜ਼ੀ ਲੈ ਆਉਂਦਾ, ਘਰ ਦੇ ਕੋਈ ਬਰਤਨ ਲੈ ਆਉਂਦਾ, ਕੱਪੜਾ ਲੈ ਆਉਂਦਾ, ਉਹ ਗੌਣ ਪ੍ਰਯੋਜਨ ਹੈ। ਤੋ ਜਿਸ ਆਦਮੀ ਦੀ ਬੰਧ ਦੀ ਨਿਵਰਤੀ ਮੁੱਖ ਪ੍ਰਯੋਜਨ ਹੈ ਨਹੀਂ, ਕਿਉਂਕਿ ਵਸਤੂ ਔਰ ਸੇ ਹੋਵੇ ਨਹੀਂ ਸੋ ਮੁੱਖ ਪ੍ਰਯੋਜਨ ਹੋਵੇ। ਜੈਸੇ ਰੂਪ ਕਾ ਗਿਆਨ ਨੇਤਰ ਬਿਨਾ ਔਰ ਸੇ ਨਹੀਂ ਹੋਵੇ, ਸੋ ਰੂਪ ਗਿਆਨ ਨੇਤਰ ਕਾ ਪ੍ਰਯੋਜਨ ਹੈ। ਅੱਖਾਂ ਤੋਂ ਬਿਨਾ ਅਸੀਂ ਕਿਸੇ ਦੀ ਸੁੰਦਰਤਾ, ਕਾਲਾ ਪੀਲਾ ਹੋਣ ਦਾ ਗਿਆਨ ਨਹੀਂ ਲੈ ਸਕਦੇ। ਔਰ ਬੰਧ ਕੀ ਨਿਵਰਤੀ ਗ੍ਰੰਥ ਸੇ ਬਿਨਾ ਕਰਮ ਤੇ ਹੋਵੇ, ਜਾਂ ਤੇ ਬੰਧ ਕੀ ਨਿਵਰਤੀ ਗ੍ਰੰਥ ਕਾ ਪ੍ਰਯੋਜਨ ਨਹੀਂ ਹੈ। ਇਸ ਰੀਤੀ ਸੇ ਗ੍ਰੰਥ ਕਾ ਅਧਿਕਾਰੀ ਵਿਖੇ ਪ੍ਰਯੋਜਨ ਬਣੇ ਨਹੀਂ। ਸਾਰਿਆਂ ਦਾ ਖੰਡਨ ਕਰਤਾ, ਸੰਬੰਧ ਖੰਡਨ। ਇਹ ਕੱਲ ਕਲਾਵਾ।
ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ।